ਮਸੀਹ ਕੀ। ਔਰ ਮੈਂ ਖੁਦਾਵੰਦ ਦੀ ਦਾਸਨੀ ਇਵੈਂਜਲਿਸਟ ਡਿੰਪਲ ਤੁਹਾਡਾ ਸਭ ਦਾ welcome ਕਰਦੀ ਹਾਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ, ਉਸ ਪਾਕ ਪਵਿੱਤਰ ਹਜ਼ੂਰੀ ਦੇ ਵਿੱਚ, ਜਿਸ ਵਿੱਚ ਆ ਕੇ ਸਾਡੀ ਲਾਈਫ ਦੇ ਜਿੰਨੇ ਵੀ ਸਾਨੂੰ ਪਹਾੜ ਲੱਗਦੇ ਆ, ਬੰਧਨ ਲੱਗਦੇ ਆ, ਜੋ ਸਾਡੇ ਕੋਲੋਂ ਅਨਹੋਣੇ ਆ, ਪਰ ਖੁਦਾਵੰਦ ਦੀ ਹਜ਼ੂਰੀ ਦੇ ਵਿੱਚ ਆ ਕੇ ਉਹ ਸਾਰੇ ਪਹਾੜ, ਉਹ ਸਾਰੇ ਬੰਧਨ, ਉਹ ਸਾਰੀਆਂ ਰੁਕਾਵਟਾਂ ਟੁੱਟ ਜਾਂਦੀਆਂ। ਹਾਲੇਲੂਇਆ। ਕਿਉਂਕਿ ਖੁਦਾਵੰਦ ਦੀ ਗ੍ਰੇਸ ਦੇ ਨੀਚੇ ਆ ਕੇ ਹਰ ਜੂਆ ਟੁੱਟ ਜਾਂਦਾ, ਖਤਮ ਹੋ ਜਾਂਦਾ, ਜੋ ਸ਼ੈਤਾਨ ਦਾ ਸਾਡੀ ਲਾਈਫ ਵਿੱਚ ਹੁੰਦਾ। ਹਾਲੇਲੂਇਆ। ਸੋ ਆਓ ਅਸੀਂ ਸਭ ਜਣ ਪ੍ਰਾਰਥਨਾ ਕਰਦੇ ਹਾਂ ਅੱਜ ਦੇ ਪਵਿੱਤਰ ਕਲਾਮ ਦੇ ਲਈ। Hallelujah, hallelujah, hallelujah. ਧੰਨਵਾਦ ਪਿਤਾ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਰ, ਅੱਜ ਇਸ ਦਿਨ ਦੇ ਲਈ, ਅੱਜ ਦੇ ਇਸ ਸਮੇਂ ਲਈ ਜੋ ਤੁਸੀਂ ਸਾਨੂੰ ਸਭ ਨੂੰ ਬਖਸ਼ਿਆ, ਆਪਣੀ ਰਹਿਮਤ, ਆਪਣੀ ਦਇਆ ਨੂੰ ਸਾਡੇ ਉੱਪਰ ਬਰਸਾਇਆ, ਹਰ ਦੁੱਖ, ਦਰਦ, ਬਿਮਾਰੀ, ਪਰੇਸ਼ਾਨੀ, ਸ਼ੈਤਾਨਾਂ ਦੇ ਕੰਡਿਆਂ ਨੂੰ ਦੂਰ ਭਜਾਇਆ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਜੀਵਿਤ ਪਰਮੇਸ਼ਰ, ਸੱਚਮੁੱਚ ਹੀ ਸਾਮਰਥੀ ਪਰਮੇਸ਼ਰ, ਦਇਆ ਦੇ ਸਾਗਰ ਜਿੰਦਾ ਖੁਦਾਵੰਦਾ। ਮੈਂ ਤੁਹਾਡਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਜੀਵਿਤ ਪਰਮੇਸ਼ਰ। ਜਿੰਨੇ ਭੈਣ ਭਰਾ ਸੁਣ ਰਹੇ, ਸਭ ਜਨ ਸੁਣਨ ਵਾਲੇ ਬਲੈਸ ਹੋਣ, ਬਰਕਤ ਤੇ ਬਰਕਤ ਪਾਉਣ ਅੱਜ ਦੇ ਇਸ ਪਵਿੱਤਰ ਕਲਾਮ ਦੇ ਜ਼ਰੀਏ। ਪਿਤਾ ਪਰਮੇਸ਼ਰ, ਜੋ ਤੁਸੀਂ ਮੈਨੂੰ ਮੈਸੇਜ ਦਿੱਤਾ ਔਰ ਜਦੋਂ ਮੈਂ ਸ਼ੇਅਰ ਕਰਾਂ ਸਭ ਨਾਲ, ਪਿਤਾ ਪਰਮੇਸ਼ਵਰ ਜੀ, ਸੁਣਾਉਣ ਵਾਲੀ ਮੈਂ ਨਹੀਂ ਬਲਕਿ ਤੁਹਾਡਾ ਆਤਮਾ ਮੇਰੇ ਵਿੱਚ ਹੋ ਕੇ ਸਭ ਨਾਲ ਗੱਲਬਾਤ ਕਰੇ ਪਿਤਾ ਪਰਮੇਸ਼ਵਰ ਜੀ, ਔਰ ਜੋ ਕੋਈ ਸੁਣੇ ਅੱਜ ਉਧਾਰ ਪਾਏ ਤੁਹਾਡੇ ਸਾਮਰਥੀ ਜਲਾਲੀ ਨਾਮ ਦੇ ਵਿੱਚ ਜਿੰਦਾ ਖੁਦਾਵੰਦ। ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਇਸ ਪ੍ਰਾਰਥਨਾ ਨੂੰ ਤੁਹਾਡੇ ਕੋਲ ਮੰਗਦੀ ਪਿਤਾ ਪਰਮੇਸ਼ਵਰ ਜੀ, ਆਓ ਤੁਸੀਂ ਲੀਡ ਕਰੋ ਔਰ ਪਿਤਾ ਪਰਮੇਸ਼ਵਰ ਜੀ, ਮੇਰੀ ਵਚਨ ਨੂੰ ਸ਼ੇਅਰ ਕਰਨ ਵਿੱਚ, ਬੋਲਣ ਵਿੱਚ ਮਦਦ ਸਹਾਇਤਾ ਕਰੋ। ਮੇਰੇ ਮੁਖ ਨੂੰ ਆਪਣੇ ਸ਼ਬਦਾਂ ਨਾਲ ਭਰ ਦਿਓ ਪਿਤਾ ਪਰਮੇਸ਼ਵਰ ਜੀ, ਤਾਂ ਕਿ ਹਰ ਕੋਈ ਸੁਣਨ ਵਾਲਾ ਪਿਤਾ ਪਰਮੇਸ਼ਵਰ ਜੀ ਅੱਜ ਬਲੈਸ ਹੋਏ ਤੁਹਾਡੇ ਇਸ ਪਾਕ ਪਵਿੱਤਰ ਕਲਾਮ ਦੇ ਜ਼ਰੀਏ ਮੇਰੇ ਜਿੰਦਾ ਖੁਦਾਵੰਦ। ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਔਰ ਅੱਗੇ ਦਾ ਵੀ ਰਹਿੰਦਾ ਸਮਾਂ ਤੁਹਾਡੇ ਪਾਕ ਪਵਿੱਤਰ ਜਲਾਲੀ ਹੱਥਾਂ ਵਿੱਚ ਸੌਂਪਦੀ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। Hallelujah, hallelujah, hallelujah. ਖੁਦਾਵੰਦ ਦਾ ਧੰਨਵਾਦ ਕਰਦੇ ਹਾਂ ਪਰਮੇਸ਼ਵਰ ਦਾ ਫਿਰ ਤੋਂ ਇਸ ਪ੍ਰੈਜ਼ੈਂਸ, ਇਸ ਹਜ਼ੂਰੀ ਲਈ ਖੁਦਾਵੰਦ ਨੇ ਜੋ ਸਾਨੂੰ ਸਭ ਨੂੰ ਮੌਕਾ ਦਿੱਤਾ ਆਪਣੀ ਹਜ਼ੂਰੀ ਵਿੱਚ ਆਉਣ ਦਾ, ਪਵਿੱਤਰ ਕਲਾਮ ਨੂੰ ਜੋ ਮੈਨੂੰ ਮੌਕਾ ਦਿੱਤਾ ਤੁਹਾਡੇ ਨਾਲ ਮੈਂ ਸ਼ੇਅਰ ਕਰਨ ਦਾ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਸਭ ਸੁਣਨ ਵਾਲਿਆਂ ਦਾ ਵੀ, ਪਰਮੇਸ਼ਵਰ ਦੀ ਇਸ ਗ੍ਰੇਸ ਦਾ ਮੈਂ ਧੰਨਵਾਦ ਕਰਦੀ ਖੁਦਾਵੰਦ ਦਾ ਕਿ ਸੱਚਮੁੱਚ ਪਰਮੇਸ਼ਵਰ ਨੇ ਇਸ ਜੋ ਸਮਾਂ ਠਹਿਰਾਇਆ ਅੱਜ ਦੇ ਪਵਿੱਤਰ ਕਲਾਮ ਦੇ ਲਈ। ਪਿਤਾ ਪਰਮੇਸ਼ਵਰ ਦਾ ਪਾਕ ਪਵਿੱਤਰ ਵਚਨ ਦੱਸਦਾ ਕਿ ਸਾਡੇ ਮੂੰਹ ਦੇ ਵਿੱਚ ਸਾਮਰਥ ਹੈ, ਸਾਡੇ ਮੂੰਹ ਦੇ ਵਿੱਚ ਹੀ, ਸਾਡੇ ਬੋਲਣ ਦੇ ਵਿੱਚ, ਸਾਡੀ ਜੀਭ ਦੇ ਵਿੱਚ ਜੀਵਨ ਹੈ ਔਰ ਮੌਤ ਹੈ। ਅਸੀਂ ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਵਿੱਚ ਦੇਖਿਆ ਕਿ ਜਦੋਂ ਯਾਕੂਬ ਜੋ ਕਿ ਆਪਣੇ ਮਾਮੇ ਲਬਾਨ ਦੇ ਕੋਲ ਰਹਿੰਦਾ ਸੀਗਾ ਔਰ ਉਹ ਆਪਣੇ ਮਾਮੇ ਦਾ ਜੋ ਕੰਮ ਕਰਦਾ ਸੀਗਾ, ਹਰ ਇੱਕ ਕੰਮ ਉਹ ਬੜੀ ਇਮਾਨਦਾਰੀ ਨਾਲ ਕਰਦਾ ਸੀਗਾ। ਔਰ ਬਹੁਤ ਵਾਰ ਇਸ ਤਰ੍ਹਾਂ ਹੋਇਆ ਕਿ ਉਸਨੇ ਆਪਣੇ ਮਾਮੇ ਨੂੰ ਕਿਹਾ ਕਿ ਮੈਂ ਹੁਣ ਮੈਨੂੰ ਆਪਣੀਆਂ ਬੇਟੀਆਂ ਦੇ ਨਾਲ ਔਰ ਜੋ ਦੋਹਤੇ ਔਰ ਦੋਹਤੀਆਂ ਜੋ ਪਰਮੇਸ਼ਵਰ ਨੇ ਮੈਨੂੰ ਆਸ਼ੀਸ਼ ਦਿੱਤੀ, ਮੇਰੀਆਂ ਬੀਵੀਆਂ ਦੇ ਨਾਲ, ਮੇਰੇ ਬੱਚਿਆਂ ਦੇ ਨਾਲ ਮੈਨੂੰ ਜਾਣ ਦੇ। ਔਰ ਉਹ ਹਰ ਵਾਰ ਕੋਈ ਨਾ ਕੋਈ ਬਹਾਨਾ ਬਣਾ ਕੇ ਉਸ ਨੂੰ ਰੋਕ ਲੈਂਦਾ ਸੀਗਾ।
ਔਰ ਇਸ ਤਰ੍ਹਾਂ ਹੋਇਆ ਕਿ ਇੱਕ ਦਿਨ ਉਹ ਰਾਤ ਦੇ ਜਦੋਂ ਪਹਿਰਾਂ ਸੀਗੀਆਂ, ਆਪਣੀ ਪੂਰੀ ਫੈਮਿਲੀ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਜਦੋਂ ਉੱਥੋਂ ਨਿਕਲ ਗਿਆ ਆਪਣੇ ਮਾਮੇ ਦੇ ਘਰ ਤੋਂ, ਤੇ ਬਾਅਦ ਵਿੱਚ ਲਬਾਨ ਨੇ ਉਸ ਦਾ ਪਿੱਛਾ ਕੀਤਾ ਯਾਕੂਬ ਦਾ, ਔਰ ਉਸ ਨੂੰ ਬੋਲਿਆ ਕਿ ਤੂੰ ਮੇਰੀਆਂ ਬੇਟੀਆਂ ਔਰ ਮੇਰੇ ਦੋਹਤੇ ਔਰ ਦੋਹਤੀਆਂ ਨੂੰ ਮੈਨੂੰ ਮਿਲਾਏ ਬਿਨਾਂ, ਮੈਨੂੰ ਦੱਸੇ ਬਿਨਾਂ ਹੀ ਚੋਰਾਂ ਦੀ ਤਰ੍ਹਾਂ ਰਾਤ ਨੂੰ ਹੀ ਨਿਕਲ ਆਇਆ, ਕੀ ਮੈਂ ਤੈਨੂੰ ਆਉਣ ਤੋਂ ਰੋਕ ਲੈਣਾ ਸੀ? ਪਰ ਯਾਕੂਬ ਨੇ ਬੋਲਿਆ ਕਿ ਮੈਂ ਡਰਦਾ ਸਾਂ ਕਿ ਤੂੰ ਮੈਨੂੰ ਆਉਣ ਨਹੀਂ ਦੇਣਾ, ਇਸ ਲਈ ਕਹਿੰਦਾ ਕਿ ਮੈਂ ਇਹ ਕੰਮ ਕੀਤਾ। ਔਰ ਉਸਨੇ ਬੋਲਿਆ ਕਿ ਤੂੰ ਠੀਕ ਹੈ, ਮੈਂ ਜਾਣਦਾ ਹਾਂ ਕਿ ਤੂੰ ਆਪਣੇ ਬਾਪ ਦੇ ਘਰ ਜਾਣਾ ਚਾਹੁੰਦਾ, ਪਰ ਕੀ ਤੂੰ ਮੇਰੇ ਘਰੇਲੂ ਬੁੱਤ ਵੀ ਚੁਰਾ ਕੇ ਲੈ ਆਇਆ? ਯਾਕੂਬ ਨੂੰ ਜਦੋਂ ਲਬਾਨ ਨੇ ਬੋਲਿਆ ਤਾਂ ਯਾਕੂਬ ਨੂੰ ਬਹੁਤ ਗੁੱਸਾ ਆਇਆ ਔਰ ਉਸਨੇ ਬੋਲਿਆ ਕਿ ਮੈਂ ਤੈਨੂੰ ਕੀ ਚੋਰ ਦਿਸਦਾ? ਕੀ ਮੈਂ ਚੋਰ ਹਾਂ ਕਿ ਜੋ ਮੈਂ ਤੇਰੇ ਬੁੱਤ ਚੁਰਾ ਲਿਆਵਾਂਗਾ? ਤੂੰ ਮੇਰੀ ਸਾਰੀ ਤਲਾਸ਼ੀ ਲੈ ਸਕਦਾ, ਮੇਰਾ ਸਾਰਾ ਸਮਾਨ ਦੇਖ ਸਕਦਾ, ਉਹਦੇ ਵਿੱਚ ਤੇਰੇ ਘਰ ਦੀ ਉਹ ਕੋਈ ਵੀ ਚੀਜ਼ ਨਹੀਂ ਮਿਲੇਗੀ ਜੋ ਮੇਰੀ ਨਹੀਂ ਹੋਏਗੀ, ਜੋ ਖੁਦਾਵੰਦ ਨੇ ਮੈਨੂੰ ਨਹੀਂ ਦਿੱਤੀ। ਕਿਉਂਕਿ ਉਸ ਨੂੰ ਨਹੀਂ ਸੀ ਪਤਾ, ਯਾਕੂਬ ਨੂੰ ਨਹੀਂ ਸੀ ਪਤਾ ਕਿ ਉਹ ਜਿਸ ਚੀਜ਼ ਦੀ ਗੱਲ ਕਰ ਰਿਹਾ, ਜੋ ਘਰੇਲੂ ਬੁੱਤਾਂ ਦੀ ਗੱਲ ਕਰ ਰਿਹਾ, ਉਸ ਨੂੰ ਚੁਰਾਉਣ ਵਾਲਾ ਕੋਈ ਹੋਰ ਨਹੀਂ, ਉਸ ਦੀ ਵਾਈਫ ਰਖੇਲ ਹੈ, ਜਿਸ ਨਾਲ ਕਿ ਉਹ ਬਹੁਤ ਪ੍ਰੇਮ ਕਰਦਾ ਸੀ। ਉਸ ਨੂੰ ਨਹੀਂ ਸੀ ਪਤਾ ਇਸ ਚੀਜ਼ ਦਾ। ਔਰ ਜਦੋਂ ਉਹ ਚੈੱਕ ਕਰ ਰਿਹਾ ਸੀਗਾ ਤਾਂ ਕੀ ਹੋਇਆ, ਰਖੇਲ ਨੇ ਬਹੁਤ ਹੀ ਚਲਾਕੀ ਦੇ ਨਾਲ ਜੋ ਉਸਨੇ ਚੁਰਾ ਕੇ ਲਿਆਂਦੇ ਸੀ ਆਪਣੇ ਬਾਪ ਲੁਬਾਨ ਦੇ ਘਰ ਵਿੱਚੋਂ ਘਰੇਲੂ ਬੁੱਤਾਂ ਨੂੰ, ਉਸਨੇ ਉਸ ਊਠ ਦੀ ਕਾਠੀ ਦੇ ਥੱਲੇ ਰੱਖ ਦਿੱਤੇ ਔਰ ਉਸ ਦੇ ਉੱਪਰ ਆਪ ਬੈਠ ਗਈ। ਔਰ ਉਸਦੇ ਬਾਪ ਨੇ ਹਰ ਇੱਕ ਸਮਾਨ ਚੈੱਕ ਕੀਤਾ ਔਰ ਉਸਨੇ ਬਹਾਨਾ ਲਾ ਦਿੱਤਾ ਕਿ ਪਿਤਾ ਜੀ, ਮੈਨੂੰ ਮਾਫ ਕਰਨਾ, ਮੈਂ ਉੱਠ ਨਹੀਂ ਸਕਦੀ ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਹੈ। ਔਰ ਲਬਾਨ ਨੇ ਵੀ ਮੰਨ ਲਿਆ ਔਰ ਉਹ ਸਾਰਾ ਚੈੱਕ ਕਰਕੇ ਜਦੋਂ ਬਾਹਰ ਆਇਆ ਤਾਂ ਯਾਕੂਬ ਨੇ ਬੋਲਿਆ ਕਿ ਪਰਮੇਸ਼ਵਰ ਦੇ ਨਾਮ ਦੇ ਵਿੱਚ ਉਸਨੇ ਬੋਲਿਆ ਕਿ ਜੇ ਮੇਰੇ ਕੋਲ ਤੇਰੀ ਚੁਰਾਈ ਹੋਈ ਕੋਈ ਚੀਜ਼ ਮਿਲ ਜਾਏਗੀ ਜਾਂ ਮੇਰੇ ਕਿਸੇ ਬੰਦੇ ਨੇ ਜਾਂ ਜਿਸ ਨੇ ਵੀ ਚੁਰਾਈ ਹੈ, ਉਹ ਕੀ ਹੋਏ, ਉਹ ਮਾਰਿਆ ਜਾਏ। ਜਦੋਂ ਉਸਨੇ ਮੁਖ ਦੇ ਵਿੱਚੋਂ ਇਹ ਸ਼ਬਦ ਕੱਢੇ ਤਾਂ ਅਸੀਂ ਜਾਣਦੇ ਹਾਂ ਕਿ ਜਦੋਂ ਰਖੇਲ ਨੇ ਆਪਣੇ ਦੂਸਰੇ ਬੇਟੇ ਬਿਨਯਾਮੀਨ ਨੂੰ ਜਦੋਂ ਉਸਨੇ ਜਨਮ ਦਿੱਤਾ ਤਾਂ ਉਸ ਟਾਈਮ ਕੀ ਹੋਇਆ, ਉਸਦੀ ਮੌਤ ਹੋ ਗਈ। ਕਿਉਂ? ਕਿਉਂਕਿ ਯਾਕੂਬ ਨੇ ਬੋਲਿਆ ਸੀ, ਜਿਸ ਨੇ ਤੇਰੇ ਘਰੇਲੂ ਬੁੱਤਾਂ ਨੂੰ ਚੁਰਾਇਆ ਉਹ ਕੀ ਹੋਏ, ਮਾਰਿਆ ਜਾਏ, ਉਹ ਮਰ ਜਾਵੇ। ਸਾਡੇ ਮੂੰਹ ਦੇ ਅੰਦਰ ਕੀ ਹੈ? ਸਾਮਰਥ ਹੈ। ਇਹਦੇ ਵਿੱਚ ਕੀ ਹੈ? ਜੀਵਨ ਹੈ। ਇਹਦੇ ਰਾਹੀਂ ਅਸੀਂ ਕਿਸੇ ਨੂੰ ਬਲੈਸ ਕਰ ਸਕਦੇ ਹੋ, ਇਹਦੇ ਰਾਹੀਂ ਅਸੀਂ ਕਿਸੇ ਨੂੰ ਕੀ ਸ਼ਰਾਪ ਦੇ ਸਕਦੇ ਹਾਂ। ਔਰ ਦੂਸਰੀ ਸਾਈਡ ਅਸੀਂ ਪਰਮੇਸ਼ਰ ਦੇ ਪਵਿੱਤਰ ਕਲਾਮ ਦੇ ਵਿੱਚ ਦੇਖਦੇ ਹਾਂ ਕਿ ਅਲੀਸ਼ਾ ਨਬੀ ਦੇ ਟਾਈਮ ਵਿੱਚ ਇੱਕ ਸੋਨਮ ਨਗਰ ਦੀ ਧਨੀ ਔਰਤ ਸੀ ਜੋ ਕਿ ਅਲੀਸ਼ਾ ਦੀ ਬਹੁਤ ਸੇਵਾ ਕਰਦੀ ਸੀ। ਜਦੋਂ ਵੀ ਉਹਦੇ ਕੋਲ ਜਾਂਦਾ ਸੀ ਤਾਂ ਉਸ ਦੀ ਉਹ ਸੇਵਾ ਕਰਦੀ ਸੀਗੀ। ਉਸਨੇ ਇੱਥੋਂ ਤੱਕ ਕਿ ਉਸਦੇ ਰਹਿਣ ਵਾਸਤੇ ਇੱਕ ਚੁਬਾਰਾ ਬਣਾਇਆ, ਉਸਦੇ ਵਿੱਚ ਉਸਨੇ ਸਾਰੀਆਂ ਹੀ ਉਹ ਚੀਜ਼ਾਂ ਰੱਖੀਆਂ ਜੋ ਉਸਦੇ ਕੰਫਰਟ ਵਾਸਤੇ ਸੀ। ਇੱਕ ਮੰਜਾ ਰੱਖਿਆ, ਇੱਕ ਟੇਬਲ ਰੱਖਿਆ, ਇੱਕ ਕੁਰਸੀ ਰੱਖੀ, ਜਿੱਥੇ ਜਾ ਕੇ ਅਲੀਸ਼ਾ ਕੀ ਕਰਦਾ ਸੀ? ਆਰਾਮ ਕਰਦਾ ਸੀ। ਔਰ ਉਸਦੀ ਇਸ ਜੋ ਉਹ ਸੇਵਾ ਕਰਦੀ ਸੀ, ਉਸ ਤੋਂ ਖੁਸ਼ ਹੋ ਕੇ ਅਲੀਸ਼ਾ ਨਬੀ ਨੇ ਬੋਲਿਆ ਕਿ ਤੈਨੂੰ ਕਿਸ ਚੀਜ਼ ਦੀ ਜ਼ਰੂਰਤ ਹੈ? ਔਰ ਉਸਨੇ ਬੋਲਿਆ ਕਿ ਮੇਰੇ ਕੋਲ ਪਰਮੇਸ਼ਵਰ ਦਿੱਤਾ ਹੋਇਆ ਸਭ ਕੁਝ ਹੈ। ਪਰ ਉਸਨੇ ਆਪਣੇ ਦਾਸ ਗਹੇਜੀ ਨੂੰ ਬੋਲਿਆ ਕਿ ਜਾ, ਜਾ ਕੇ ਤੂੰ ਪਤਾ ਕਰ ਕਿ ਇਸ ਔਰਤ ਕੋਲ ਕਿਸ ਚੀਜ਼ ਦੀ ਕਮੀ ਹੈ। ਔਰ ਉਸਨੇ ਦੱਸਿਆ ਕਿ ਇਹਦੇ ਕੋਲ ਪਰਮੇਸ਼ਵਰ ਦਿੱਤਾ ਹੋਇਆ ਸਭ ਕੁਝ ਹੈ, ਪਰ ਇਹਦੇ ਕੋਲ ਕੋਈ ਬੱਚੇ ਦੀ ਦਾਤ ਨਹੀਂ ਹੈ। ਔਰ ਅਲੀਸ਼ਾ ਨੇ ਉਸ ਨੂੰ ਬੋਲਿਆ ਕਿ ਖੁਦਾਵੰਦ ਤੈਨੂੰ ਆਉਂਦੇ ਸਾਲ ਬਸੰਤ ਰੁੱਤ ਦੇ ਤੇਰੇ ਗੋਦ ਵਿੱਚ ਇੱਕ ਪੁੱਤਰ ਤੂੰ ਖਿਲਾਏਂਗੀ, ਇੱਕ ਬੱਚੇ ਨੂੰ ਖਿਲਾਏਂਗੀ। ਔਰ ਇਸੇ ਤਰ੍ਹਾਂ ਹੀ ਹੋਇਆ ਸੇਮ, ਉਸਨੇ ਆਉਂਦੇ ਸਾਲ ਪਰਮੇਸ਼ਵਰ ਨੇ ਉਸਨੂੰ ਬਲੈਸ ਕੀਤਾ, ਬੇਟੇ ਦੀ ਦਾਤ ਦਿੱਤੀ। ਔਰ ਕੀ ਹੋਇਆ ਕਿ ਜਦੋਂ ਉਹ ਵੱਧ ਫਲ ਰਿਹਾ ਸੀਗਾ, ਇੱਕ ਦਿਨ ਉਹ ਆਪਣੇ ਬਾਪ ਦੇ ਨਾਲ ਖੇਤਾਂ ਵਿੱਚ ਕੰਮ ਕਰ ਰਿਹਾ ਸੀ। ਅਚਾਨਕ ਉਸਦੇ ਸਿਰ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੋਈ ਔਰ ਉਸਨੇ ਬੋਲਿਆ, "ਮੇਰਾ ਸਿਰ, ਮੇਰਾ ਸਿਰ।" ਔਰ ਜਦੋਂ ਬੋਲਦਾ ਗਿਆ ਤਾਂ ਉਹ ਘਰ ਆਇਆ ਆਪਣੀ ਮਾਂ ਦੇ ਕੋਲ ਔਰ ਮਾਂ ਦੀ ਗੋਦ ਵਿੱਚ ਜਦੋਂ ਲੇਟਿਆ ਤੇ ਕੀ ਹੋਇਆ? ਉਸਨੇ ਦਮ ਤੋੜ ਦਿੱਤਾ। ਔਰ ਸੂਨਮ ਦੀ ਜੋ ਔਰਤ, ਜੋ ਉਸ ਬੱਚੇ ਦੀ ਮਾਂ, ਧਨੀ ਔਰਤ, ਉਸਨੇ ਵਿਸ਼ਵਾਸ ਕੀਤਾ ਔਰ ਉਸ ਨੂੰ ਉਸ ਅਲੀਸ਼ਾ ਦੀ ਉਸ ਚਾਰਪਾਈ ਦੇ ਉੱਪਰ, ਉਸ ਮੰਜੇ ਉੱਪਰ ਲਟਾ ਕੇ ਆਪ ਉਹ ਅਲੀਸ਼ਾ ਨਬੀ ਕੋਲ ਚਲੀ ਗਈ ਕਿ ਉਹ ਖੁਦਾਵੰਦ ਦਾ ਦਾਸ ਹੈ ਔਰ ਉਸ ਨੂੰ ਮੈਂ ਜਦੋਂ ਬੋਲਾਂਗੀ ਤੇ ਉਹ ਮੇਰੇ ਬੱਚੇ ਲਈ ਪ੍ਰਾਰਥਨਾ ਕਰੇਗਾ ਤੇ ਮੇਰਾ ਬੱਚਾ ਚੰਗਾ ਹੋ ਜਾਏਗਾ। ਔਰ ਉਹ ਜਦੋਂ ਜਾ ਰਹੀ ਸੀ ਘਰ ਤੋਂ, ਤਾਂ ਉਸਦੇ ਪਤੀ ਨੇ ਉਸ ਨੂੰ ਪੁੱਛਿਆ ਕਿ ਤੂੰ ਕਿਉਂ ਜਾ ਰਹੀ ਹੈ? ਅੱਜ ਤੇ ਨਾ ਕੋਈ ਦਿਨ ਹੈ, ਕੋਈ ਖਾਸ ਦਿਨ ਨਹੀਂ ਹੈ ਕਿ ਤੂੰ ਜਾਏਂਗੀ ਉਸ ਪਰਮੇਸ਼ਰ ਦੇ ਦਾਸ ਨੂੰ ਮਿਲਣ ਵਾਸਤੇ। ਤਾਂ ਉਸਨੇ ਬੋਲਿਆ ਕਿ ਸਭ ਕੁਸ਼ਲ ਹੈ, ਸਭ ਕੁਸ਼ਲ ਹੈ। ਉਸਨੇ ਕਿਸੇ ਨੂੰ ਵੀ ਨਹੀਂ ਦੱਸਿਆ ਕਿ ਮੇਰੇ ਬੇਟੇ ਦੀ ਮੌਤ ਹੋ ਗਈ ਹੈ। ਔਰ ਜਦੋਂ ਇਸ ਤਰ੍ਹਾਂ ਹੀ ਬੋਲਦੀ ਗਈ ਕਿ ਸਭ ਕੁਸ਼ਲ ਹੈ, ਸਭ ਕੁਸ਼ਲ ਹੈ, ਔਰ ਇਸੇ ਤਰ੍ਹਾਂ ਹੀ ਹੋਇਆ, ਉਸਨੇ ਜਾ ਕੇ ਸਾਰੀ ਗੱਲਬਾਤ ਅਲੀਸ਼ਾ ਨੂੰ ਜਦੋਂ ਦੱਸੀ ਤੇ ਅਲੀਸ਼ਾ ਜਦੋਂ ਘਰ ਆਇਆ ਔਰ ਉਸਨੇ ਆ ਕੇ ਜਦੋਂ ਉਸ ਤੇ ਪ੍ਰਾਰਥਨਾ ਕੀਤੀ ਤਾਂ ਉਸਦਾ ਬੇਟਾ ਸੱਚਮੁੱਚ ਜੀਵਿਤ ਹੋ ਗਿਆ। ਉਸਦੇ ਵਿਸ਼ਵਾਸ ਨੇ ਔਰ ਉਸਦੇ ਮੁਖ ਵਿੱਚੋਂ ਜੋ ਨਿਕਲੇ ਸ਼ਬਦ ਕਿ ਸਭ ਕੁਸ਼ਲ ਹੈ, ਸਭ ਠੀਕ ਹੈ, ਸਭ ਠੀਕ ਹੈ, ਤੇ ਇਸ ਤਰ੍ਹਾਂ ਹੀ ਹੋਇਆ, ਸਭ ਕੁਝ ਠੀਕ ਹੋਇਆ। ਔਰ ਉਧਰ ਯਾਕੂਬ ਨੇ ਜੋ ਬੋਲਿਆ ਸੀ, ਜਿਸ ਨੇ ਤੇਰੇ ਬੁੱਤ ਚੁਰਾਏ ਹੈ, ਉਹ ਕੀ ਹੋ? ਮਾਰਿਆ ਜਾਏ। ਉਸਦੀ ਪਤਨੀ ਰਖੇਲ, ਉਹ ਕੀ ਹੋਈ? ਮਾਰੀ ਗਈ। ਔਰ ਸੂਨਮ ਦੀ ਔਰਤ ਨੇ ਬੋਲਿਆ ਕਿ ਮੇਰਾ ਬੇਟਾ ਕੀ ਹੈ? ਠੀਕ ਹੈ, ਜਿੰਦਾ ਹੈ। ਉਸਨੇ ਵਿਸ਼ਵਾਸ ਨਾਲ ਜੋ ਡਿਕਲੇਅਰ ਕੀਤਾ ਤੇ ਮੁਰਦਾ ਵੀ ਕੀ ਹੋ ਗਿਆ? ਜ਼ਿੰਦਾ ਹੋ ਗਿਆ। ਇਸ ਤਰ੍ਹਾਂ ਹੀ ਪਰਮੇਸ਼ਵਰ ਦਾ ਪਵਿੱਤਰ ਕਲਾਮ ਦੱਸਦਾ ਕਿ ਸਾਡੇ ਮੂੰਹ ਦੇ ਅੰਦਰ ਹੀ, ਜ਼ੁਬਾਨ ਦੇ ਵਿੱਚ ਕੀ ਹੈ? ਸਾਮਰਥ ਹੈ, ਜੀਵਨ ਔਰ ਮੌਤ ਹੈ। ਔਰ ਇਸ ਨਾਲ ਅਸੀਂ ਕੀ ਕਰਨਾ? ਸਾਰਿਆਂ ਨੂੰ ਬਲੈਸ ਕਰਨਾ, ਆਪਣੇ ਵੈਰੀਆਂ ਨੂੰ ਵੀ। ਪਰਮੇਸ਼ਵਰ ਦਾ ਪਵਿੱਤਰ ਵਚਨ ਕੀ ਦੱਸਦਾ ਕਿ ਅਸੀਂ ਆਪਣੇ ਜੋ ਸਾਡਾ ਬੁਰਾ ਕਰਨ ਵਾਲੇ, ਉਹਨਾਂ ਨੂੰ ਵੀ ਕੀ ਕਰਨਾ? ਬਲੈਸ ਕਰਨਾ। ਹਾਲੇਲੂਇਆ। ਸੋ ਇਸ ਚੀਜ਼ ਨੂੰ ਅਸੀਂ ਧਿਆਨ 'ਚ ਰੱਖਣਾ, ਪਰਮੇਸ਼ਵਰ ਦੇ ਪਵਿੱਤਰ ਕਲਾਮ ਦੇ ਉੱਪਰ ਆਪਾਂ ਧਿਆਨ ਦੇਣਾ ਔਰ ਹਰ ਇੱਕ ਨੂੰ ਹੀ ਅਸੀਂ ਕੀ ਕਰਨਾ? ਬਲੈਸ ਕਰਨਾ। ਜਾਣੇ ਅਣਜਾਣੇ ਵਿੱਚ ਵੀ ਕੁਝ ਐਸਾ ਵਰਡ ਨਹੀਂ ਬੋਲਣਾ ਜਿਹਦੇ ਨਾਲ ਕਿ ਕਿਸੇ ਦਾ ਬੁਰਾ ਹੋ ਸਕੇ।
ਹਾਲੇਲੂਇਆ। ਸੋ ਆਓ ਅਸੀਂ ਸਭ ਜਣ ਪ੍ਰਾਰਥਨਾ ਕਰਦੇ ਇਸ ਪਵਿੱਤਰ ਕਲਾਮ ਦੇ, ਜੋ ਪਰਮੇਸ਼ਵਰ ਨੇ ਅੱਜ ਸਾਨੂੰ ਮੈਸੇਜ ਦਿੱਤਾ ਕਿ ਖੁਦਾਵੰਦ ਸਾਡੇ ਮੁਖ ਦੇ ਅੰਦਰ ਆਪਣੇ ਸ਼ਬਦਾਂ ਨੂੰ ਪਾਉਣ, ਉਹ ਬਲੇਸਿੰਗ ਵਾਲੇ ਸ਼ਬਦਾਂ ਦੇ ਨਾਲ ਸਾਨੂੰ ਭਰ ਦੇਣ ਔਰ ਅਸੀਂ ਹਮੇਸ਼ਾ ਸਾਰਿਆਂ ਨਾਲ ਪ੍ਰੇਮ ਕਰੀਏ ਤੇ ਉਹਨਾਂ ਨੂੰ ਬਲੈਸ ਕਰੀਏ, ਕਿਸੇ ਬਾਰੇ ਕੁਝ ਗਲਤ ਨਾ ਬੋਲੀਏ, ਕੁਝ ਬੁਰਾ ਨਾ ਬੋਲੀਏ। ਯਾਕੂਬ ਦੀ ਤਰ੍ਹਾਂ ਜਾਣੇ ਅਣਜਾਣੇ ਵਿੱਚ ਅਸੀਂ ਕਿਸੇ ਨੂੰ ਸ਼ਰਾਪ ਨਾ ਦੇ ਦਈਏ, ਬਲਕਿ ਅਸੀਂ ਉਸ ਸੋਨਮ ਦੀ ਔਰਤ ਦੀ ਤਰ੍ਹਾਂ ਅਸੀਂ ਜੋ ਕੁਝ ਸਾਡੇ ਆਸ-ਪਾਸ ਕੁਝ ਬੁਰਾ ਵੀ ਹੋ ਰਿਹਾ, ਅਸੀਂ ਡਿਕਲੇਅਰ ਕਰੀਏ ਕਿ ਸਭ ਠੀਕ ਹੈ, ਸਭ ਠੀਕ ਹੈ। ਚਾਹੇ ਸਾਡੀ ਲਾਈਫ ਵਿੱਚ ਸਾਡੀਆਂ ਰਿਪੋਰਟਸ ਕੀ ਕਹਿ ਰਹੀਆਂ, ਡਾਕਟਰ ਨੇ ਜਵਾਬ ਦੇ ਦਿੱਤਾ, ਤਾਂ ਵੀ ਅਸੀਂ ਇਹ ਕਹਿਣਾ ਕਿ ਅਸੀਂ ਕੀ ਹਾਂ, ਬਲੈਸ ਹੈ ਖੁਦਾਵੰਦ ਦੇ ਨਾਮ ਦੇ ਵਿੱਚ। ਮੈਂ ਹੀਲ ਹੋ ਚੁੱਕਾ, ਮੈਂ ਬਿਲਕੁਲ ਚੰਗਾ ਹੋ ਚੁੱਕਾ, ਮੇਰੀਆਂ ਰਿਪੋਰਟ ਸਾਰੀਆਂ ਨਾਰਮਲ ਹੈ, ਬਿਲਕੁਲ ਠੀਕ ਆ ਰਹੀਆਂ। ਹਾਲੇਲੂਇਆ। ਸੋ ਅਸੀਂ ਸਭ ਜਣ ਮਿਲ ਕੇ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ ਪਿਤਾ ਯੀਸ਼ੂ, ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਮੇਰੇ ਸਾਮਰਥੀ ਪਰਮੇਸ਼ਰ, ਅੱਜ ਦੇ ਇਸ ਦਿਨ ਦੇ ਲਈ, ਅੱਜ ਦੇ ਇਸ ਸਮੇਂ ਲਈ ਜੋ ਤੁਸੀਂ ਸਾਨੂੰ ਸਭ ਨੂੰ ਬਖਸ਼ਿਆ ਪਿਤਾ ਪਰਮੇਸ਼ਰ, ਫਿਰ ਤੋਂ ਮੌਕਾ ਦਿੱਤਾ ਅੱਜ ਦੇ ਪਵਿੱਤਰ ਕਲਾਮ ਦੇ ਨਾਲ ਪਿਤਾ ਪਰਮੇਸ਼ਵਰ ਜੀ, ਸਾਨੂੰ ਸਭ ਨੂੰ ਫਿਰ ਤੋਂ ਤੁਸੀਂ ਇਕੱਠਿਆਂ ਕੀਤਾ ਕਿ ਅਸੀਂ ਸੁਣਾਈਏ, ਸ਼ੇਅਰ ਕਰੀਏ ਇੱਕ ਦੂਸਰੇ ਦੇ ਨਾਲ। ਪਿਤਾ ਪਰਮੇਸ਼ਵਰ ਜੀ, ਮੈਂ ਤੁਹਾਡਾ ਧੰਨਵਾਦ ਕਰਦੀ ਹਾਂ। ਜਿੰਨੇ ਜਨ ਸੁਣ ਰਹੇ ਹੈ, ਇੱਕ ਇੱਕ ਜਨ ਦੀ ਲਾਈਫ ਦੇ ਵਿੱਚ ਉਹ ਬਲੇਸਿੰਗ, ਉਹ ਬਰਕਤ ਆਏ ਪਿਤਾ ਪਰਮੇਸ਼ਵਰ। ਜਿਸ ਤਰ੍ਹਾਂ ਤੁਸੀਂ ਚਾਹੁੰਦੇ ਹੋ ਅਸੀਂ ਉਸ ਤਰ੍ਹਾਂ ਦੇ ਬਣ ਜਾਈਏ, ਅਸੀਂ ਸਾਰਿਆਂ ਨੂੰ ਬਲੈਸ ਕਰੀਏ, ਆਪਣੇ ਬੈਰੀਆਂ ਨੂੰ ਵੀ ਅਸੀਂ ਜਾਣੇ ਅਣਜਾਣੇ ਵਿੱਚ ਕਿਸੇ ਨੂੰ ਸ਼ਰਾਪ ਨਾ ਦੇਈਏ ਪਿਤਾ ਪਰਮੇਸ਼ਵਰ ਜੀ, ਨਾ ਹੀ ਆਪਣੇ ਪਰਿਵਾਰ ਦੇ ਮੈਂਬਰਾਂ ਨੂੰ, ਨਾ ਹੀ ਬਾਹਰ ਕਿਸੇ ਨੂੰ ਪਿਤਾ ਪਰਮੇਸ਼ਵਰ ਜੀ। ਸਾਰਿਆਂ ਨਾਲ ਅਸੀਂ ਪ੍ਰੇਮ ਨਾਲ ਰਹੀਏ ਔਰ ਅੱਛੇ ਢੰਗ ਨਾਲ ਗੱਲਬਾਤ ਕਰੀਏ ਤੁਹਾਡੇ ਸਾਮਰਥੀ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਜੀ। ਮੈਂ ਤੁਹਾਡਾ ਧੰਨਵਾਦ ਕਰਦੀ, ਤੁਹਾਡਾ thanks ਕਰਦੀ ਇਸ ਅਨੁਗ੍ਰਹਿ ਦੇ ਲਈ, ਇਸ ਪਿਤਾ ਪਰਮੇਸ਼ਰ ਸਮੇਂ ਦੇ ਲਈ ਔਰ ਇਸ ਪ੍ਰਾਰਥਨਾ ਨੂੰ ਮੰਗਦੀ ਤੁਹਾਡੇ ਪਿਆਰੇ ਬੇਟੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ, ਆਮੀਨ। ਹਾਲੇਲੂਇਆ।